ਖਾਣਾ ਦਰਾਹਾ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਪ੍ਰੈਸ ਨੋਟ ਤੁਹਾਨੂੰ ਦਿੱਤੇ ਆ 43 ਨੰਬਰ ਇੱਕ ਦਰਜ ਕੀਤੀ ਆ ਇਹ ਬਲਜੀਤ ਸਿੰਘ ਇਹ ਚ ਕੰਪਲੇਨਟ ਆ ਉਹਨੇ ਜਿਹੜਾ ਉਹਦੀ ਸਟੇਟਮੈਂਟ ਆ ਉਹਦੀ ਸਟੇਟਮੈਂਟ ਦੇ ਮੁਤਾਬਕ ਐਫ ਆਈ ਆਰ ਲੋਜ ਕੀਤੀ ਆ ਅੰਡਰ ਸੈਕਸ਼ਨ ਬੀ ਐਨ ਐਸ ਨੀ ਤਾਰਾ ਮਾ ਸਾਰੀਆਂ ਪ੍ਰੈਸ ਨੋਟ ਦਿੱਤੀਆਂ ਹੋਈਆਂ ਕਿ ਕਿਵੇਂ ਬਾਈ ਨੇ ਬੰਦੇ ਉਹਨਾਂ ਨੇ ਦੱਸੇ ਤੇ ਬਾਕੀ ਹਰ ਪਛਾਦੇ ਬੰਦੇ ਉਹਨਾਂ ਦੀ ਜ਼ਮੀਨ ਤੇ ਆ ਕੇ ਉਹਨਾਂ ਨਾਲ ਮਾਰਕਟਾਈ ਕੀਤੀ ਮਾਰ ਦੇਣ ਦੀ ਨੀਅਤ ਦੇ ਨਾਲ ਜਿਹਦੇ ਤੇ ਪੁਲਿਸ ਦੇ ਕੋਲ ਜਦੋਂ ਇਨਫੋਰਮੇਸ਼ਨ ਆਈ ਤੇ ਤੁਰੰਤ ਉਥੇ ਪਹੁੰਚ ਕੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਵਿੱਚੋਂ ਅਸੀਂ ਕਰੀਬ 11 ਬੰਦੇ ਜਿਹੜੇ ਐ ਗ੍ਰਿਫਤਾਰ ਕਰ ਲਏ ਆ ਤਾਂ ਕਿ ਲਾਇਨ ਆਰਡਰ ਮੇਨਟੇਨ ਰਹੇ ਉਦੇ ਵਿੱਚ ਅੱਡਾ ਪੁਲਸ ਪਾਰਟੀ ਜੁਣਾ ਕੇ ਸਾਰੇ ਬੰਦਿਆਂ ਦੀ ਤੁਰੰਤ ਗ੍ਰਿਫਤਾਰੀ ਕੀਤੀ ਔਰ ਇਹਦੀ ਜਿਹੜੀ ਅਜੇ ਤਪਤੀਸ਼ ਹੈ ਉਹ ਅਮਚਲੀਆਂ ਦੀ ਜਾ ਰਹੀ ਹੈ ਜਿਹਦੇ ਵਿੱਚ ਅਜੇ ਜਿਹੜੀ ਬਾਕੀ ਰਿਕਵਰੀ ਹਥਿਆਰਾਂ ਦੀ ਪਲਸ ਜਿਹੜੇ ਵਾਹਨ ਯੂਜ਼ ਹੋਏ ਆ ਉਹ ਵੀ ਕੀਤੀ ਜਾ ਰਹੀ ਹੈ ਇਹਦੇ ਵਿੱਚ ਜਿਹੜਾ ਵਜਾ ਰੰਜਿਸ਼ ਹੈ ਉਹ ਲੈਂਡ ਦਾ ਡਿਸਪਿਊਟ ਹੈ ਇਹ ਦੱਸਣਯੋਗ ਇਥੇ ਇਹ ਹੈ ਕਿ ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕੀਤੇ ਐ ਇਹਦੇ ਵਿੱਚ ਕਈ ਇਸ ਤਰ੍ਹਾਂ ਦੇ ਮੁਲਜ਼ਮ ਨੇ ਜਿਨ੍ਹਾਂ ਤੇ ਕਈ ਕਈ ਮਕਦਮੇ ਦਰਜ ਨੇ ਇਹਦੇ ਵਿੱਚ ਅਸੀਂ ਉਹਨਾਂ ਬੰਦਿਆਂ ਦੇ ਨਾਮ ਵੀ ਵਿੱਚ ਦਿੱਤੇ ਐ ਪ੍ਰੈਸ ਨੋਟ ਦੇ ਵਿੱਚ ਜਿਹੜੇ ਉਹਨਾਂ ਨੇ ਲਿਖਾਏ ਐ ਜਿਹੜੇ ਬੰਦੇ ਅਸੀਂ ਹੁਣ ਤੱਕ ਗ੍ਰਿਫਤਾਰ ਕਰ ਲਏ ਉਹ ਵੀ ਜਿਹੜੇ ਬੰਦੇ ਮਲਬ ਬਦਨਾਮ ਕਿਸਮ ਦੇ ਬੰਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਚ ਲੈਂਦੇ ਨੇ ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਜੋ ਪੁਲਿਸ ਦੀ ਬਣਦੀ ਸੀ ਤਾਂ ਕਿ ਜਿਹੜਾ ਲੈਂਡ ਆਰਡਰ ਹੈ ਉਹਨੂੰ ਮੇਨਟੇਨ ਰੱਖਿਆ ਜਾਵੇ ਤੁਰੰਤ ਅਸੀਂ ਕੌਗਨੀਸ਼ੈਂਸ ਲਿੱਤਾ ਕਿ ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਸਖਤ ਮਿਹਨਤ ਕਰਕੇ ਇਹਨਾਂ ਬੰਦਿਆਂ ਨੂੰ ਅਸੀਂ ਕਿਸ ਤਰ੍ਹਾਂ ਕੀਤਾ ਔਰ ਅਸੀਂ ਤਾਂ ਕਿ ਸਾਡਾ ਜਿਹੜਾ ਆਪਣਾ ਇਹ ਇਲਾਕਾ ਹੈ ਪੁਲਿਸ ਜ਼ਿਲ੍ਹਾ ਖੰਨਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਯੂਤੀ যাদব ਜੀ ਜਿਨ੍ਹਾਂ ਦਾ ਪ੍ਰਾਨ ਹੈ ਕਿ ਅਸੀਂ ਲਾ ਐਂਡ ਆਰਡਰ ਜਿਹੜਾ ਹੈਗਾ ਉਹ ਖਰਾਬ ਨਹੀਂ ਹੋਣ ਦੇਣਾ ਔਰ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਵਿੱਚ ਨਹੀਂ ਲੈਣ ਦੇਣਾ ਸਰ ਜਿਹੜੇ 11 ਬੰਦੇ ਕਾਬੂ ਕੀਤੇ ਗਏ ਉਹਨਾਂ ਤੋਂ ਹਥਿਆਰ ਵੀ ਬਰਾਮਦ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਅਸੀਂ ਇੱਕ ਐਕਸ਼ਨ ਹੀ ਤੁਰੰਤ ਕਰ ਲਈ ਹੈ ਤੇ ਜਿਹੜੀ ਇਹਨਾਂ ਦੇ ਵਿੱਚ ਬਰਾਮਦਗੀ ਉਹ ਕੀਤੀ ਜਾ ਰਹੀ ਹੈ ਸਰ ਜਿਹੜੇ ਇਹ ਸਾਰੇ ਇਹ ਕਿਸ ਕਾਰੋਬਾਰ ਨਾਲ ਰਿਲੇਟਡ ਹੈਗੇ ਜਿਹੜੇ ਮੁਕੱਦਮੇ ਰਜਿਸਟਰਡ ਹੈਗੇ ਨੇ ਕੀ ਸਾਰੇ ਪ੍ਰੋਪਰਟਰਨ ਲਿਖੜ ਹੈਗੇ ਜਾਂ ਕੋਈ ਬਾਕੀ ਇਹ ਦੀ ਚ ਨਾ ਜੀ 88 ਪੱਤਰ ਦੇ ਦਰਜ ਨੇ ਮਾਰਕੁਟਾਈ ਦੇ ਵੀ ਨੇ ਇਹਨਾਂ ਦੇ ਵਿੱਚ ਹੀਨਿਸ ਕ੍ਰਾਈਮ ਦੇ ਵੀ ਨੇ ਈਵਨ ਐਨਡੀਪੀਐਸ ਦੇ ਵੀ ਨੇ ਇਹ ਬੰਦੇ ਜਿਹੜੇ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਆਂਗਾ ਪ੍ਰੈਸ ਨੋਟ ਦੇ ਵਿੱਚ ਇਹ ਸਾਰੇ ਦਰਾਹਾ ਤੇ ਦਰਾਹਾ ਦੇ ਆਏ ਵਾਲੇ ਜਿਹੜੇ ਪਿੰਡ ਨੇ ਉੱਥੋਂ ਦੇ ਨੇ ਇਹ ਟਣਕੂਨੀਆਂ ਖੁਰਦ ਦੇ ਵਿੱਚ ਜਿਹੜਾ ਝਗੜਾ ਹੋਇਆ ਸੀ ਜਿੱਥੇ ਲੈਂਡ ਡਿਸਪਿਊਟ ਚੱਲ ਰਿਹਾ ਹੈਗਾ ਉਹਦੇ ਵਿੱਚ ਇਹ ਜਿਹੜੇ ਆਇਡੈਂਟੀਫਾਈਡ ਜਿਹੜੇ ਉਹਨਾਂ ਦੇ 22 ਬੰਦੇ ਲਿਖਾਏ ਨੇ ਤੇ ਪਲੱਸ ਅਨ ਆਇਡੈਂਟੀਫਾਈਡ ਬੰਦੇ ਔਰ ਅਨਡੈਂਟਿਫਾਈਡ ਬੰਦੇ ਵੀ ਇਹਨਾਂ ਦੀ ਪੁਸ਼ਗੀਸ ਦੇ ਆਧਾਰ ਤੇ ਤੇ ਪਲੱਸ ਜਿਹੜੇ ਅੱਗੇ ਇਹ ਇੰਜਰਡ ਬੰਦੇ ਆ ਕਿਉਂਕਿ ਇਹਦੇ ਚ ਇੱਕ ਬਲਜੀਤ ਸਿੰਘ ਦੀ ਸਟੇਟਮੈਂਟ ਹੈ ਪਲੱਸ ਜਿਹੜੀ ਆ ਕਿ ਇਹਦੇ ਵਿੱਚ ਚਾਰ ਬੰਦਿਆਂ ਦੇ ਇਸ ਤੋਂ ਇਲਾਵਾ ਸੱਟਾਂ ਲੱਗੀਆਂ ਉਹ ਜਿਹੜੀਆਂ ਉਹਨਾਂ ਦੀ ਵੀ ਅਸੀਂ ਸਟੇਟਮੈਂਟਸ ਲੈ ਰਹੇ ਆਂ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਆ ਅਸੀਂ ਅੱਗੇ ਵਿੱਚ ਆ ਅਸੀਂ ਅੱਗੇ ਨਾਮਿਨੇਟ ਹੋ ਰਹੇ ਆ ਤੇ ਆਇਡੈਂਟੀਫਾਈ ਕਰ ਰਹੇ ਆ ਤੇ ਅੱਗੇ ਗਿਫਤਾਰ ਕਰ ਰਹੇ ਆ ਸਰ ਕਾਰੋਬਾਰ ਕਿਹਦੇ ਦਾ ਮਤਲਬ ਇਹ ਆ ਕਿ ਆਰਮੈਂਟ ਕੀ ਹੈ ਨਾ ਜਿਹੜੇ ਨੇ ਜਾਂਚ ਵੀ ਕੀਤੇ ਨੇ ਹੂੰ ਉਹਨਾਂ ਦੇ ਆਪਣੇ ਪਰਸਨਲ ਸੀ ਜਾਂ ਉਹ ਬਰਾਮਦ ਕੀਤੇ ਜਾ ਰਹੇ ਆ ਜਦੋਂ ਬਰਾਮਦਗੀ ਹੋ ਜਾਏਗੀ ਤੇ ਇਹਨਾਂ ਦੀ ਫਿਰ ਅਸੀਂ ਦੇਖਾਂਗੇ ਕਿ ਇਹ ਲਾਇਸੈਂਸੀ ਨੇ ਜਾਂ ਨਜਾਇਜ਼ ਨੇ ਸੋ ਜਿਹੜੇ ਇੰਜਰਨ ਨੇ ਉਹਨਾਂ ਦੀ ਕਿੰਨੀਆਂ ਸ਼ਰਤਾਂ ਲਗੀਆਂ ਨੇ ਇੰਜਰਨ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਜਿਹਦੀ ਅਸੀਂ ਸਟੇਟਮੈਂਟ ਲਿਖੀ ਆ ਉਹਦੀ ਜਿਹੜੀ ਐਮ ਐਲ ਆਰ ਆ ਉਹ ਉਹਦੇ ਐਮਐਲਆਰ ਦੇ ਮੁਤਾਬਕ ਜੋ ਡਾਕਟਰਾਂ ਦੀ ਰਿਪੋਰਟ ਹੈ ਉਹਦੇ ਸੱਟਾਂ ਸਭ ਤੋਂ ਵੱਧ ਹੈ 26 ਸੱਟਾਂ ਨੇ ਉਹਦੇ ਤੇ ਜਿਹੜੇ ਬਾਕੀ ਹੈ ਉਹਨਾਂ ਦੇ ਵੀ ਇੱਕ ਦੀ ਵਾਂਹ ਤੇ ਹੈ ਇੱਕ ਦੇ ਕੰਨ ਤੇ ਸੱਟ ਹੈਗੀ ਠੀਕ ਹੈ ਜੀ ਇਹ ਸਾਰੀਆਂ ਜਿਹੜੀਆਂ ਸੱਟਾਂ ਨੇ ਸੱਟਾਂ ਤੇ ਤਾਰ ਥਾਰ ਨਾਲ ਉਹਨਾਂ ਨੇ ਕਿਰਪਾਨਾਂ ਯੂਜ਼ ਕੀਤੀਆਂ ਜਿਹੜੀ ਗੋਲੀ ਫਾਇਰਿੰਗ ਕੀਤੀ ਹੈ ਜਿਹੜੀ ਫਾਇਰ ਕੀਤਾ ਉਹ ਵੀ ਕਿਉਂਕਿ ਜਦੋਂ ਉਹ ਆਏ ਨੇ ਤੇ ਉਹਨਾਂ ਨੇ ਹਵਾ 'ਚ ਫੈਰ ਕੀਤੀ ਤੇ ਪਹਿਲਾਂ ਡਰਾਇਆ ਉਹਨਾਂ ਨੂੰ ਹਵਾ 'ਚ ਫੈਰ ਕਰਕੇ ਤੇ ਫਿਰ ਜਿਹੜੀਆਂ ਕਿਰਪਾਨਾਂ ਲੈ ਕੇ ਉਹਨਾਂ ਦੀਆਂ ਕਿਰਪਾਨਾਂ ਲੈ ਕੇ ਉਹਨਾਂ ਦਾ ਮਾਰਕਟਾਈ ਕੀਤੀ ਇਹ ਤਫਤੀਸ਼ ਦੇ ਵਿੱਚ ਇਹ ਸਾਰੀਆਂ ਗੱਲਾਂ ਆ ਰਹੀਆਂ ਤੇ ਹੁਣ ਤੱਕ ਦੀ ਤਫਤੀਸ਼ ਸੱਟਾਂ ਦੇ ਮਤਾਵਿਕ ਹੁਣ ਤੱਕ ਉਹ ਕਿਰਪਾਨਾਂ ਜ਼ਿਆਦਾ ਯੂਜ਼ ਕਰਕੇ ਉਹਨਾਂ ਨੇ ਜਿਹੜੀਆਂ ਇਹ ਸੱਟਾਂ ਮਾਰੀਆਂ ਫਾਇਰ ਦੇ ਨਾਲ ਹਥਿਆਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਸੱਟ ਜਿਹੜੇ ਇੰਜਰਡ ਬੰਦੇ ਆ ਡਾਇਰੈਕਟ ਫਾਇਰ ਕੋਈ ਨਹੀਂ ਉਹਨੇ ਤੇ ਲੱਗਿਆ ਜੀ ਸਰ ਜੀ ਬੜੇ ਇਹਨਾਂ ਨੇ ਹਾਂ ਪ੍ਰਣਾਵ ਕੇਂਦਰ ਕੋਟੇ ਮੈਂ ਤੁਹਾਨੂੰ ਦੱਸ ਰਿਹਾ ਜੀ ਉਹ ਵੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਨੇ ਕਈਆਂ ਦੇ ਖਿਲਾਫ ਚਾਰ ਮੁਕਦਮੇ ਦਰਜ ਹੈ ਕਈਆਂ ਦੇ ਖਿਲਾਫ ਤਿੰਨ ਮੁਕਦਮੇ ਦਰਜ ਹੈ ਉਹ ਕੱਲੇ-ਕੱਲੇ ਤੇ ਅਸੀਂ ਸਾਰਿਆਂ ਦਾ ਜਿਹੜਾ ਰਿਕਾਰਡ ਹੈਗਾ ਕ੍ਰਿਮੀਨਲ ਰਿਕਾਰਡ ਹੈ ਉਹ ਸਾਰਾ ਛਾਣਪੀਂ ਕਰਦੇ ਆ ਸਰ ਤੇ ਦੋ ਵਾਰ ਤਾਂ ਵੀ ਹਮਲਾ ਕੀਤਾ ਗਿਆ ਜੀ ਹਾਂ ਜੀ ਉਹਨੇ ਤੇ ਦੋ ਵਾਰ ਤਾਂ ਸੀ ਇਹ ਨਾ ਜੀ ਇਹ ਇਹ ਤੁਹਾਨੂੰ ਮੈਂ ਦੱਸਿਆ ਵੀ ਲੈਂਡ ਡਿਸਪਿਊਟ ਹੈ ਉਹ ਲੈਂਡ ਡਿਸਪੂਟ ਨੂੰ ਮੱਤੇ ਨਜ਼ਰ ਰੱਖਦੇ ਹੋਏ ਮੋਟਰ ਤੇ ਉਹ ਫੈਮਿਲੀ ਆਪਣੀਆਂ ਔਰਤਾਂ ਸਮੇਤ ਆਲਰੇਡੀ ਉਹਨਾਂ ਨੂੰ ਪਤਾ ਸੀ ਉਹਨਾਂ ਦੀ ਬੇਰੰਜਸ਼ ਚੱਲ ਰਹੀ ਹੈ ਤੇ ਉਹ ਉੱਥੇ ਆਪਣੀ ਉਹ ਫਸਲ ਦੀ ਰਾਖੀ ਵਾਸਤੇ ਕਹਿੰਦੇ ਅਸੀਂ ਬੈਠੇ ਸੀ ਜੋ ਉਹਦੀ ਸਟੇਟਮੈਂਟ ਹੈ ਉਹ ਜਦੋਂ ਆਏ ਤੇ ਉਹਨਾਂ ਨੇ ਔਰਤਾਂ ਦੀ ਬਿਮਾਰੀਆਂ ਸੱਟ ਸਾਰ 12 3 ਨੇ ਜਿਹੜੇ ਨਾਮ ਤੇ ਨਾਮ ਤੇ ਜਿਹੜੇ ਬੰਦੇ ਹੈਗੇ ਅ ਨਾਮ ਤੇ ਜਿਹੜੇ ਹੈਗੇ ਇਹ ਕਮ ਸੇ ਕਮ ਵੀ 14 ਬੰਦੇ ਬਾਈ ਨੇਮ ਨਾਮਜਦ ਨੇ ਮਤਲਬ ਆਇਡੈਂਟੀਫਾਈਡ ਜਿਹੜੇ ਬਾਈ ਨੇਮ ਨੇ 14 ਦੇ ਵਿੱਚੋਂ 11 ਫੜੇ ਗਏ ਚਾਰ ਬੰਦੇ ਅਜੇ ਜਿਹੜੇ ਹੋਰ ਐ ਜਿਹੜੇ ਬਾਈ ਨੇਮ ਨੇ ਉਹ ਅਜੇ ਮਫਰੂਰ ਨੇ ਭੱਜੇ ਹੋਏ ਨੇ ਬਾਕੀ ਜਿਹੜੇ ਅਨਡੈਂਟੀਫਾਈਡ ਬੰਦੇ ਐ ਉਹ ਵੀ ਸਾਰੇ ਭੱਜੇ ਹੋਏ ਲੇਕਿਨ ਇਹਨਾਂ ਦੀ ਪੁਸ਼ਕਿਸਤ ਦੇ ਮੁਤਾਬਕ ਜਿਹਦਾ ਜਿਹਦਾ ਕਿ ਜੋ ਰੋਲ ਐ ਜਿਵੇਂ ਆ ਕਿਹੜੇ ਕਿਹੜੇ ਬੰਦੇ ਐ ਪੁਲਿਸ ਪਾਰਟੀਆਂ ਸਾਡੀਆਂ ਸਾਰੀਆਂ ਦਿਸ਼ਾਵਾਂ ਦੇ ਵਿੱਚ ਇਹਨਾਂ ਦੇ ਟਿਕਾਣਿਆਂ ਤੇ ਕਿੱਥੇ ਕਿੱਥੇ ਐ ਮਤਲਬ ਔਨ ਟੋਜ ਐ ਕਿੰਨਾ ਕਿੰਨੇ ਕੋ ਫਾਇਰ ਕੀਤੇ ਨੇ ਨਾ ਨਹੀਂ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਸਿਰਫ ਇੱਕ ਜਿਹੜਾ ਬਲਜੀਤ ਸਿੰਘ ਹੈ ਇਹਦੇ ਸੱਟਾਂ ਜਿਹੜੀਆਂ ਸੱਟਾਂ ਆ ਜਿਹੜੀਆਂ ਇਹ ਬਾਹਰ ਤੇ ਜਿਆਦਾ ਮਹੱਤਵਪੂਰਨ ਸੱਟਾਂ ਨੇ ਤੇ ਬਾਕੀ ਕੰਨ ਤੇ ਔਰ ਵਾਈਟਲ ਆਰਗਨ ਤੇ ਵੀ ਸੱਟਾਂ ਆ ਉਹ ਡਾਕਟਰ ਦੀ ਰਿਪੋਰਟ ਹੈ ਜੀ ਜੋ ਡਾਕਟਰ ਦੀ ਰਿਪੋਰਟ ਹੈ ਉਹ ਦੀਆਂ ਜਿਹੜੀਆਂ ਤੁਹਾਨੂੰ ਦੱਸਿਆ ਕਿ ਰਿਪੋਰਟਸ ਨੇ ਐਮ ਐਲ ਆਰ ਉਹ ਅਸੀਂ ਕਲੈਕਟ ਕੀਤੀਆਂ ਉਹਦੇ ਮੁਤਾਬਕ ਹੀ ਇਹਦੇ ਵਿੱਚ ਧਾਰਾ ਆ ਗਈ ਲੇਕਿਨ ਕਿਉਂਕਿ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਕਿ ਉਹਨਾਂ ਨੇ ਆਂਦਿਆ ਨੇ ਫੈਰ ਕਰਕੇ ਪਹਿਲਾਂ ਫੈਰ ਕੀਤੇ ਨੇ ਇਸ ਲਈ ਅਸੀਂ ਉਹ ਤਾਰਾ ਵੀ ਲਾਈ ਆ ਸਰ ਕਿੰਨੇ ਕੋ ਫੈਰ ਕੀਤੇ ਨੇ ਉਹਦੇ ਦੱਸਣ ਦੇ ਮੁਤਾਬਕ ਇਹ ਹੈ ਕਿ ਉਹਨਾਂ ਨੇ 15-20 ਫੈਰ ਕੀਤੇ ਨੇ ਆਂਦਿਆ ਨੇ ਇਹ ਹੈਡ ਇਹਦੇ ਵਿੱਚ ਉਹ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਪਲਾਸ ਹੋਂ ਤੱਕ ਦੀ ਟ੍ਰਿਚ ਦੇ ਮੁਤਾਬਕ ਇਹ ਹੈ ਕਿ ਇਹਦੇ ਵਿੱਚ ਕਿ ਰਵੀ ਰਾਜਗੜ ਹੈ ਤੇ ਇੱਕ ਯਾਦਵਿੰਦਰ ਸਿੰਘ ਜਾਦੂ ਦੋਨੇ ਬੜੇ ਨੋਟੋਰੀਅਸ ਬੰਦੇ ਨੇ ਜਿਨ੍ਹਾਂ ਦੇ ਖਿਲਾਫ 11-10-10 ਮਕਦਮੇ ਦਰਜ ਹੈ ਉਹਦੇ ਹੱਥ ਨਹੀਂ ਆਏ ਪੁਲਿਸ ਪਾਰਟੀਆਂ ਲੱਗੀਆਂ ਹੁੰਦੀਆਂ